ਕਹਿੰਦੇ ਸੋਹਣ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਆਹ ਕਹਿੰਦੇ ਸੋਹਣ ਸਿੰਘ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਵਿੱਚ ਸੀਨੀਅਰ ਪਲੇਅਰ ਖੇਡਦੇ ਆ। ਲੈ ਵੀ ਅਮਨੇ, ਆਪਾਂ ਸਾਈਡਾਂ ਦੱਸਾਂਗੇ ਜ਼ਰੂਰ। ਫਰੀਦਕੋਟ ਦੀ ਟੀਮ ਜਿਹੜੀ ਹੈ,
ਇਹ ਬਾਪ ਆਪ ਕਬੱਡੀ ਖੇਡ ਰਿਹਾ ਹੈ ਤੇ ਅਗਲੀ ਕਬੱਡੀ ਸੋਹਣ ਸਿੰਘ ਇਸ ਵੇਲੇ ਪਾਉਣ ਦੇ ਲਈ ਫੇਰ ਮੈਦਾਨ ਵਿੱਚ। ਹਲਕਾ ਜਿਹਾ ਟੱਚ ਔਰ ਤਕੜਾ ਨੰਬਰ ਸੋਹਣ ਸਿੰਘ ਨੇ ਆਪਣੀ।
ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ। ਅੱਜ ਮੈਂ ਪਹੁੰਚਿਆ ਪਿੰਡ ਨੰਗਲ ਦੇ ਵਿੱਚ। ਅੱਜ ਤੁਹਾਡੀ ਮੁਲਾਕਾਤ ਉਸ ਸ਼ਖਸੀਅਤ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਸ ਉਮਰ ਦੇ ਵਿੱਚ ਜਾ ਕੇ ਜ਼ਿਆਦਾਤਰ ਲੋਕ ਆ ਜਿਹੜੇ ਹਾਰ ਮੰਨ ਲੈਂਦੇ ਨੇ, ਤੇ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਤੇ ਮੇਰੇ ਨਾਲ ਇਸ ਵਕਤ ਕਬੱਡੀ ਦੇ ਸ਼ੌਕੀਨ ਮੇਰੇ ਨਾਲ ਬੈਠੇ ਨੇ, ਉਹ ਸ਼ਖਸੀਅਤ ਸੋਹਣ ਸਿੰਘ ਸੋਮਾ। ਪਿੰਡ ਨੰਗਲ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ, ਬਹੁਤ ਸਾਰੇ ਸਟੇਟ ਲੈਵਲ ਦੇ ਜਿਹੜੇ ਕਬੱਡੀ ਟੂਰਨਾਮੈਂਟ ਹੋਏ ਨੇ। ਤੇ ਜਾਣਕਾਰੀ ਲਈ ਦੱਸ ਦਈਏ ਕਿ ਦਰਸ਼ਕੋ, ਇਹਨਾਂ ਦੀ ਉਮਰ 45 ਪਲੱਸ ਆ ਤੇ ਬਹੁਤ ਸਾਰੇ ਲੋਕ ਆ ਜਿਹੜੇ ਹਾਰ ਮੰਨ ਲੈਂਦੇ ਆ ਤੇ ਜ਼ਿੰਦਗੀ ਦਾ ਸੰਘਰਸ਼ ਆ ਤੁਹਾਡੇ ਨਾਲ ਅੱਜ ਰੂਬਰੂ ਕਰਨ ਜਾ ਰਹੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Jvs time channel ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਨੂੰ ਧੰਨਵਾਦ ਤੁਹਾਡਾ, ਤੁਸੀਂ ਆਏ ਆ ਸਾਡੇ ਘਰ ਤੇ ਹਜੇ ਤੱਕ ਮਤਲਬ ਕਿ ਕਿਸੇ ਨੇ ਪਹੁੰਚ ਨਹੀਂ ਕੀਤੀ, ਤੁਸੀਂ ਆਏ ਆ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋਮੀ ਬਾਈ, ਜੇਕਰ ਮੈਂ ਗੱਲ ਕਰਾਂ ਤੁਹਾਡੀ ਖੇਡ ਦੀ, ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਅਸੀਂ interview ਕਰਦੇ ਹਾਂ ਕਿਸੇ ਦੇ ਨਾਲ, ਅਸੀਂ ਅਗਲੇ ਨੂੰ ਸਵਾਲ ਕਰਦੇ ਹਾਂ ਕਿ ਜਿਹੜੀ ਇਹ ਚੇਟਕ ਆ ਤੁਹਾਨੂੰ ਕਿਤਾਬ ਪੜ੍ਹਨ ਦੇ ਲਈ ਜਾਂ ਕਹਿ ਲਈਏ ਖੇਡ ਲਈ, ਹੈ ਨਾ, ਕਿਸ ਤਰ੍ਹਾਂ ਚੇਟਕ ਲੱਗੀ ਇਹ ਚੀਜ਼ ਦੀ, ਤੇ ਤੁਸੀਂ ਕਿਹੜੀ ਚੀਜ਼ ਤੋਂ ਪ੍ਰਭਾਵਿਤ ਹੋ ਕੇ ਇਸ ਖੇਡ ਕਬੱਡੀ ਦੇ ਵਿੱਚ ਆਏ?
ਸਰ, ਗੱਲ ਇਹ ਹੈ ਵੀ ਮੈਂ ਸ਼ੁਰੂ ਤੋਂ ਹੀ ਸ਼ੌਂਕ ਸੀ ਕਬੱਡੀ ਖੇਡਣ ਦਾ, ਮਤਲਬ ਕਿ ਜਿਵੇਂ ਪੰਜਵੀਂ ਛੇਵੀਂ 'ਚ ਪੜ੍ਹਦੇ ਸੀਗੇ ਤੇ ਪੜ੍ਹਦੇ ਪੜ੍ਹਦੇ ਬਸ ਉੱਥੇ ਖੇਡਣ ਲੱਗ ਗਏ। ਖੇਡਦੇ ਮਾਸਟਰ ਮਲਕੀਤ ਸਿੰਘ ਜੀ ਆਪਣਾ ਨੰਗਲ ਦਾ ਜਿਹੜਾ ਆਪਣਾ ਸਾਡਾ ਕੋਚ ਆ ਵਾ ਡੀਪੀ ਸਾਹਿਬ, ਉਹਨਾਂ ਨੇ ਸਾਨੂੰ ਮਤਲਬ ਕਿ ਖੇਡਣ ਦੇ ਵੱਲ ਤੋਰਿਆ ਤੇ ਬਸ ਉੱਥੋਂ 57, 62 ਓਪਨ ਖੇਡਦੇ ਖੇਡਦੇ ਲਗਾਤਾਰ ਬਸ ਖੇਡੀ ਜਾ ਰਹੇ
ਜੀ। ਤੁਹਾਡੇ ਦੋ ਬੇਟੇ ਨੇ ਜੀ, ਉਹਨਾਂ ਦੇ ਵਿੱਚੋਂ ਇੱਕ ਮੈਰਿਡ ਆ ਤੇ ਜ਼ਿਆਦਾਤਰ ਲੋਕ ਫਿਰ ਏਦਾਂ ਨਹੀਂ ਕਹਿੰਦੇ ਵੀ ਸੋਮੇ ਬਾਈ ਯਾਰ ਕਿਹੜੇ ਕੰਮਾਂ 'ਚ ਪਿਆ, ਹੁਣ ਤਾਂ ਕਹਿ ਲਈਏ ਘਰੇ ਬੈਠ ਕੇ ਖਾਣ ਦੀ ਉਮਰ ਆ?
ਹਾਂਜੀ ਹਾਂਜੀ, ਬਹੁਤ ਹੋ ਜਾਂਦਾ ਜੀ, ਪੁੱਛਦੇ ਆਪਾਂ ਨੂੰ ਤੇ ਮਤਲਬ ਕਿ ਵਿਸ਼ਵਾਸ ਨਹੀਂ ਕਰ ਰਹੇ ਵੀ ਕਹਿ ਦਿੰਦੇ ਹਜੇ ਤੁਹਾਡੀ ਇੰਨੀ ਉਮਰ ਹੈ ਵੀ ਤੁਸੀਂ ਨਹੀਂ ਲੱਗਦੇ। ਮੈਂ ਆਪਣੇ ਦੋ ਬੇਟੇ ਆ, ਆਪਣਾ ਬੇਟਾ ਇੱਕ ਹੈਗਾ ਫੌਜ ਦੇ ਵਿੱਚ ਭਰਤੀ, ਇੱਕ ਆਪਣਾ ਬੇਟਾ ਗਿਆ ਵਾ ਇੰਗਲੈਂਡ ਦੇ ਵਿੱਚ। ਤੇ ਵਧੀਆ ਇਹਨਾਂ ਦੇ ਵੀ ਹੈਗੀ ਸਪੋਰਟ ਵਧੀਆ ਜਿਹੜੀ, ਕੋਈ ਗੱਲ ਨਹੀਂ, ਖੇਡੋ, ਖੇਡੀ ਜਾਂਦੇ ਆ ਜੀ।
ਜੀ, ਜੇਕਰ ਮੈਂ ਤੁਹਾਡੇ ਕਬੱਡੀ ਟੂਰਨਾਮੈਂਟ ਦੀ ਗੱਲ ਕਰਾਂ ਤਾਂ ਹੁਣ ਤੱਕ ਕਿੱਥੇ ਕਿੱਥੇ ਖੇਡ ਚੁੱਕੇ ਹੋ?
ਹਾਂਜੀ, ਟੂਰਨਾਮੈਂਟ ਤਕਰੀਬਨ ਜਿਵੇਂ ਆਪਣਾ ਹਰਿਆਣੇ ਚੈਂਪੀਅਨਸ਼ਿਪ ਹੋਈ ਸੀ, ਇੱਥੇ ਵੀ ਖੇਡ ਚੁੱਕੇ ਆ ਜੀ, ਵਧੀਆ ਆਪਣਾ ਮਾਨ ਸਨਮਾਨ ਹੋਇਆ। ਤੇ ਇੱਧਰ ਸਮਰਾਲਾ, ਚੰਡੀਗੜ੍ਹ ਸਾਈਡ, ਪਟਿਆਲੇ, ਮੋਗਾ ਵੀ, ਹਾਂਜੀ, ਨੇੜੇ ਨੇੜੇ ਸਾਰੇ ਵਧੀਆ ਨਹੀਂ, ਤਕਰੀਬਨ ਵਧੀਆ ਖੇਡੇ ਆ ਜੀ।
ਜੀ।
ਕਿੰਨੀ ਉਮਰ ਸੀ ਜਦੋਂ ਤੁਸੀਂ ਲੱਗੇ ਸੀ ਔਰ ਕਿੰਨਾ ਸਮਾਂ ਜਿਹੜਾ ਤੁਹਾਨੂੰ ਖੇਡਦੇ ਹੋ ਗਿਆ?
ਸਰ, ਤਕਰੀਬਨ 19 ਕੁ ਸਾਲ, 20 ਸਾਲ ਦੀ ਉਮਰ ਸੀਗੀ, ਜੋ ਪੰਜਵੀਂ ਛੇਵੀਂ ਕਲਾਸ ਦੇ ਵਿੱਚ ਪੜ੍ਹਦੇ ਸੀਗੇ ਤੇ ਪੜ੍ਹਦੇ ਪੜ੍ਹਦੇ ਬਸ ਹੁਣ ਤੱਕ ਖੇਡੀ ਜਾ ਰਹੇ ਸੀ।
ਕਿਤੇ ਭਾਬੀ ਜੀ ਨੇ ਨਹੀਂ ਕਿਹਾ ਵੀ ਲੋਕ ਕੀ ਕਹਿਣਗੇ ਜਾਂ ਕਿਹੜੇ ਪਾਸੇ ਤੁਰੇ ਫਿਰਦੇ ਹੋ?
ਨਹੀਂ ਜੀ ਨਹੀਂ, ਇਹਨਾਂ ਦੀ ਆਪਣੀ ਵਾਈਫ ਦੀ ਬਹੁਤ ਸਪੋਰਟ ਹੈਗੀ ਹੈ, ਬੱਚਿਆਂ ਦੀ ਬਹੁਤ ਸਪੋਰਟ ਹੈਗੀ ਹੈ, ਆਪਣੇ ਯਾਨੀ ਕਿ ਕਰਦੇ ਆ ਤੇ ਆਪਾਂ ਨਸ਼ੇ ਪੱਤੇ ਤੋਂ ਬਚੇ ਆ ਵੀ ਖੇਡਾਂ ਵੱਲ ਤੁਰੇ ਹੋਏ ਆ ਤੇ ਵਧੀਆ ਆਪਣੀ ਹੈਗੀ ਹੈ ਜੀ।
ਤੇ ਜੇਕਰ ਮੈਂ ਸਮਾਜ ਸੇਵੀ ਸੰਸਥਾ ਜਾਂ ਕਹਿ ਲਈਏ ਕਿ ਬਹੁਤ ਸਾਰੀਆਂ ਸ਼ਖਸੀਅਤਾਂ ਹੁੰਦੀਆਂ ਸਾਡੇ ਪਿੰਡ ਦੇ ਵਿੱਚ ਜਾਂ ਆਸ-ਪਾਸ, ਉਹਨਾਂ ਵੱਲੋਂ ਤੁਹਾਨੂੰ ਖਾਸ ਤੌਰ ਤੇ ਸਨਮਾਨ ਕੀਤਾ ਗਿਆ ਵੀ ਤੁਸੀਂ ਇਸ ਉਮਰ ਦੇ ਵਿੱਚ ਵੀ ਤੁਸੀਂ ਇੱਕ ਸਮਾਜ ਦੇ ਵਿੱਚ ਵਧੀਆ ਮੈਸੇਜ ਦੇ ਰਹੇ ਹੋ?
ਨਹੀਂ ਜੀ, ਤਕਰੀਬਨ ਆਪਣਾ ਹਜੇ ਤੱਕ ਮਤਲਬ ਕਿ ਕਿਸੇ ਨੇ ਆਪਣੀ ਸਪੋਰਟ ਨਹੀਂ ਕੀਤੀ ਗੀ ਤੇ ਨਾ ਕੋਈ ਹੋਰ, ਯਾਨੀ ਆਪਦੇ ਬਲਬੂਤੇ ਤੇ ਜਿਹੜਾ ਹੈਗਾ ਘਰ ਦੇ ਸਪੋਰਟ ਦੇ ਨਾਲ ਹੀ ਖੇਡਦੇ।
ਸੋਹਣ ਬਈ, ਜੇਕਰ ਮੈਂ ਪ੍ਰਾਪਤੀਆਂ ਦੀ ਗੱਲ ਕਰਾਂ, ਬਹੁਤ ਸਾਰੀਆਂ ਪ੍ਰਾਪਤੀਆਂ ਤੁਸੀਂ ਦੇਖਿਆ ਕਿ ਤੁਹਾਡਾ ਜਿਹੜਾ ਕਮਰਾ ਟਰਾਫੀਆਂ ਦੇ ਨਾਲ ਭਰਿਆ ਹੋਇਆ, ਕਦੇ ਨਗਦ ਰਾਸ਼ੀ ਦੇ ਨਾਲ ਨਹੀਂ ਸਨਮਾਨ ਹੋਇਆ?
ਨਹੀਂ ਜੀ, ਤਕਰੀਬਨ ਆਪਣਾ ਨਗਦ ਰਾਸ਼ੀ ਨਾਲ ਕੋਈ ਇਨਾਮ ਨਹੀਂ ਹੋਇਆ। ਮਤਲਬ ਕਿ ਜਿਵੇਂ ਹੁਣ ਆਪਣੇ ਕਿਸੇ ਨੂੰ ਮੋਟਰਸਾਈਕਲ ਮਿਲ ਜਾਂਦਾ ਜਾਂ ਕੋਈ ਹੋਰ ਵਧੀਆ ਸਪੋਰਟ ਕਰਦੇ ਆ, ਉਸ ਤਰ੍ਹਾਂ ਦੀ ਹਜੇ ਤੱਕ ਆਪਾਂ ਨੂੰ ਕੋਈ ਸਪੋਰਟ ਨਹੀਂ ਹੋਏਗੀ। ਜਿਹੜੀਆਂ ਆਪਣੀਆਂ ਇਹ ਟਰਾਫੀਆਂ ਜਾਂ ਕੋਈ ਇਹ ਮਾਨ ਸਨਮਾਨ ਦੇ ਵਿੱਚ ਆਪਣੇ ਆਪਣੇ ਉਹਦੇ ਨਾਲ ਹੀ ਜਿੱਤੀਆਂ ਹੋਈਆਂ ਜੀ। ਹਾਂਜੀ।
ਠੀਕ। ਸਪੋਰਟ ਦੀ ਗੱਲ ਕਰਾਂ ਤਾਂ ਹੁਣ ਤੱਕ ਤੁਸੀਂ ਆਪਦੇ ਕਿਹਾ ਵੀ ਬਲਬੂਤੇ ਤੇ ਕਰ ਰਹੇ ਹੋ।
ਹਾਂਜੀ।
ਕਦੇ ਕਬੱਡੀ ਖਿਡਾਰੀ ਜਿਵੇਂ ਬਹੁਤ ਸਾਰੇ ਸਪੋਰਟਰ ਹੁੰਦੇ ਆ ਬਾਹਰਲੇ ਦੇਸ਼ਾਂ ਦੇ ਵਿੱਚ, ਉਧਰ ਨਹੀਂ ਕੋਈ ਤੁਹਾਡਾ ਸੰਪਰਕ ਹੋਇਆ?
ਨਹੀਂ ਜੀ, ਤਕਰੀਬਨ ਆਪਣਾ ਕੋਈ ਸੰਪਰਕ ਨਹੀਂ ਹੋਏਗਾ, ਨਾ ਆਪਣੇ ਹਜੇ ਤੱਕ ਕਿਸੇ ਨੇ ਬਾਂਹ ਫੜੀ ਆ। ਯਾਨੀ ਖੇਡ ਪ੍ਰਮੋਟਰ ਤਾਂ ਹੁੰਦੇ ਆ, ਪਿੰਡ ਪਿੰਡ ਵੀ ਹੁੰਦੇ ਆ, ਆਪਣੇ ਪਿੰਡ ਵੀ ਹੈਗੇ ਆ ਤੇ ਹਜੇ ਤੱਕ ਆਪਣੀ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਸਪੋਰਟ ਨਹੀਂ ਕੀਤੀ। ਮੁੰਡੇ ਹੈਗੇ ਆ ਆਪਣੇ ਜਿਹੜੇ ਬੇਲੀ ਆ ਮਿੱਤਰ, ਇੱਕ ਦੋ ਬੈਠੇ ਆ ਬਾਹਰ, ਉਹ ਕਰਦੇ ਆ, ਮਾੜਾ ਮੋਟਾ ਕਰਦੇ ਆ, ਪਰ ਉਹ ਗੱਲ ਨਹੀਂ ਹੈਗੀ ਜੀ।
ਦੇਖੋ ਬਈ, ਜੇ ਕਬੱਡੀ ਹੈ ਜਿਹੜੀ ਖੇਡ ਹੈ ਕਬੱਡੀ, ਬੜਾ ਕਹਿ ਲਈਏ ਕਿ ਜਨੂੰਨ ਦੇ ਨਾਲ ਖੇਡਣੀ ਪੈਂਦੀ ਹੈ ਔਰ ਕਿਤੇ ਨਾ ਕਿਤੇ ਅੱਜ ਕੱਲ ਜਿਹੜੇ ਨੌਜਵਾਨ ਨੇ ਨਸ਼ੇ ਲਾ ਕੇ ਵੀ ਕਬੱਡੀ ਖੇਡਦੇ ਨੇ, ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਹਾਂਜੀ, ਤਕਰੀਬਨ ਬਸ ਐਂ ਖੇਡੀ ਜਾਂਦੇ ਆ ਜੀ, ਕੋਈ ਕਿਵੇਂ ਖੇਡੀ ਜਾਂਦਾ, ਕੋਈ ਕਿਵੇਂ ਖੇਡੀ ਜਾਂਦਾ। ਆਪਾਂ ਤਾਂ ਵਧੀਆ ਖੇਡਦੇ ਆ, ਆਪਣੇ ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਤਕਰੀਬਨ ਜਿੰਨੀ ਖੇਡੀ ਆ ਸਾਫ਼ ਸੁਥਰੀ ਖੇਡ ਖੇਡੀ ਆ ਹੁਣ ਤੱਕ ਤੇ ਸਾਫ਼ ਸੁਥਰੀ ਖੇਡੀ ਜਾਂਦੇ ਆ।
ਤੇ ਕੀ ਸੋਹਣ ਬਈ ਇਹ ਸੱਚ ਆ ਵੀ ਵਾਕਈ ਜਿਹੜੇ ਕੁਝ ਨੌਜਵਾਨ ਨੇ ਉਹ ਨਸ਼ਾ ਕਰਕੇ ਖੇਡਦੇ ਨੇ?
ਹਾਂਜੀ, ਖੇਡੀ ਜਾਂਦੇ ਆ ਜੀ, ਉਹ ਬਥੇਰੇ ਕਰਦੇ ਆ, ਦੇਖੀਦਾ ਹੀ ਆ। ਹੁਣ ਆਮ ਟੂਰਨਾਮੈਂਟ ਤੇ ਜਾਈਦਾ, ਗੱਡੀਆਂ ਦੇ ਵਿੱਚ ਬੈਠੇ ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਪਰ ਆਪਾਂ ਕਿਸੇ ਨੂੰ ਕਹਿਣਾ ਤਾਂ ਕੀ ਆ, ਬਸ ਚੱਲੀ ਜਾਂਦਾ ਜੀ ਬਹੁਤ ਕੁਛ। ਆਪਾਂ ਆਪਦੀ ਗੱਲ ਕਰਦੇ ਆ, ਤਕਰੀਬਨ ਆਪਾਂ ਨਸ਼ੇ ਪੱਤੇ ਤੋਂ ਬਹੁਤ ਦੂਰ ਆ ਹੁਣ ਤੱਕ, ਕਿਰਪਾ ਬਾਬੇ ਨਾਨਕ ਦੀ। ਤੇ ਕੋਈ ਹਜੇ ਤੱਕ ਸਾਫ਼ ਸੁਥਰੀ ਖੇਡ ਖੇਡੀ ਆ, ਕੋਈ ਆਪਾਂ ਨਸ਼ਾ ਨਹੀਂ, ਕੋਈ ਪੱਤਾ ਨਹੀਂ ਗਾ ਤੇ ਵਧੀਆ ਜਾਣੀ ਗੇਮ ਖੇਡੀ।
ਇਹ ਤੁਸੀਂ ਕਹਿ ਲਈਏ ਕਿ ਸ਼ੌਂਕ ਦੇ ਵਜੋਂ ਖੇਡਦੇ ਹੋ ਜਾਂ ਕਹਿ ਲਈਏ ਕਿ ਮਾਨ ਸਨਮਾਨ ਦੇ ਲਈ ਖੇਡਦੇ ਹੋ ਗੇਮ?
ਨਹੀਂ, ਆਪਾਂ ਨੂੰ ਸਰ ਸ਼ੁਰੂ ਤੋਂ ਹੀ ਸ਼ੌਂਕ ਹੈ ਜੀ। ਸ਼ੌਂਕ ਨਾਲ ਹੀ ਖੇਡਦੇ ਆਪਾਂ ਹੁਣ ਤੱਕ, ਸਰੀਰ ਵੀ ਸਾਂਭੀ ਬੈਠੇ ਆ ਤੇ ਖੇਡੀ ਵੀ ਸ਼ੌਂਕ ਨਾਲ ਹੀ ਜਾਂਦੇ ਆ ਜੀ ਆਪਾਂ। ਤੇ ਸ਼ੁਰੂ ਤੋਂ ਸ਼ੌਂਕ ਹੈ ਜੀ, ਸ਼ੌਂਕ ਨਾਲ ਹੀ ਖੇਡਦੇ ਆ ਆਪਾਂ।
ਕੀ ਲੱਗਦਾ ਕਿ ਕਿਸ ਉਮਰ ਤੱਕ ਜਿਹੜੀ ਤੁਸੀਂ ਖੇਡ ਖੇਡਦੇ ਰਹੋਗੇ?
ਖੇਡੀ ਜਾਵਾਂਗੇ ਜੀ, ਜਿੱਦਾਂ ਕਿ ਮਹਾਰਾਜ ਨੇ ਚਾਹਿਆ ਖੇਡਾਂਗੇ 5-4 ਸਾਲ ਹੋਰ ਆ ਜੇ ਵਧੀਆ, ਸਰੀਰ ਸਾਂਭਿਆ ਹੋਇਆ, ਪ੍ਰੈਕਟਿਸ ਕਰੀ ਜਾਂਦੇ ਆ ਤੇ ਖੇਡਿਆ ਜਾਵਾਂਗੇ ਜੀ, ਖੇਡਾਂਗੇ।
ਜਿੰਨਾ ਟਾਈਮ ਖੇਡਿਆ।
ਹਾਂਜੀ, ਜਿੰਨਾ ਟਾਈਮ ਖੇਡਿਆ ਗਿਆ ਖੇਡਾਂਗੇ ਜੀ।
ਜੀ। ਜੇਕਰ ਮੈਂ ਪਬਲਿਕ ਦੀ ਗੱਲ ਕਰਾਂ, ਅੱਜ ਤੁਹਾਡਾ ਇੰਟਰਵਿਊ ਬਹੁਤ ਸਾਰੇ ਲੋਕ ਦੇਖ ਰਹੇ ਹੋਣਗੇ, ਤੁਹਾਡੇ ਹਮ ਉਮਰ ਵੀ ਹੋਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਹਾਰ ਮੰਨ ਲੈਂਦੇ ਨੇ ਤੁਹਾਡੇ ਵਾਲੀ ਉਮਰ ਚ ਆ ਕੇ ਅੱਜ ਕੱਲ੍ਹ।
ਨਹੀਂ, ਹਾਰ ਨਹੀਂ ਮੰਨਣੀ ਚਾਹੀਦੀ ਜੀ। ਮਤਲਬ ਕਿ ਸਰੀਰ ਨੂੰ ਸਾਂਭਣਾ ਚਾਹੀਦਾ, ਸਰੀਰ ਦੀ ਪ੍ਰੈਕਟਿਸ ਕਰੋ, ਖੁਰਾਕ ਖਾਓ, ਹੋਰ ਵੀ ਅੱਗੇ ਵਧੋ। ਮਤਲਬ ਕਿ ਹਾਰ ਨਹੀਂ ਮੰਨਣੀ ਚਾਹੀਦੀ। ਲੰਮੀ ਉਮਰ ਤੱਕ ਆਪਣਾ ਸਰੀਰ ਸਾਂਭ ਕੇ ਰੱਖੋ ਤੇ ਖੇਡਾਂ ਨਾਲ ਜੁੜੇ ਰਹੋ ਤੇ ਖੇਡੋ ਜੀ।
ਮੈਂ ਤੁਹਾਡੀਆਂ ਪ੍ਰਾਪਤੀਆਂ ਦੀ ਗੱਲ ਕਰਾਂ, ਅਸੀਂ ਦੇਖਿਆ ਕਿ ਬਹੁਤ ਸਾਰੀਆਂ ਤੁਸੀਂ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਨੇ, ਬੜੇ ਸਨਮਾਨ ਚਿੰਨ੍ਹ ਹੋਏ ਨੇ। ਤਾਂ ਮੈਂ ਚਾਹੁੰਦਾ ਕਿ ਕੋਈ ਅਜਿਹਾ ਪਲ ਜਦੋਂ ਤੁਸੀਂ ਕਬੱਡੀ ਖੇਡ ਰਹੇ ਹੋ ਤੇ ਕੋਈ ਚੋਟ ਲੱਗ ਗਈ ਹੋਵੇ ਤਾਂ ਸੋਚਿਆ ਯਾਰ ਛੱਡ ਪਰੇ ਕਬੱਡੀ?
ਸਰ, ਆਏਂ ਆ ਵੀ ਗੱਲ ਹੋ ਜਾਂਦੀ, ਸੱਟ ਫੇਟ ਵੱਜ ਜਾਂਦੀ ਮਾੜੀ ਮੋਟੀ। ਕਈ ਵਾਰੀ ਹੁੰਦਾ ਮਨ ਦੇ ਵਿੱਚ ਯਾਰ ਆਪਾਂ ਨੂੰ ਕਿਸੇ ਨੇ ਸਪੋਰਟ ਨਹੀਂ ਕਰਨੀ, ਜਿਵੇਂ ਕੋਈ ਹੋਰ ਗਰੀਬ ਬੰਦੇ ਸੀਗੇ ਤੇ ਵੀ ਰਹਿਣ ਦੇ, ਛੱਡੋ ਪਰਾਂ। ਫੇਰ ਚੱਲ ਇਹ ਹੌਸਲਾ ਹੁੰਦਾ, ਜਿਹਨੂੰ ਸ਼ੌਂਕ ਆ ਫੇਰ ਲੱਗ ਜਾਈਦਾ ਖੇਡਣ। ਗੱਲ ਕਰ ਚੱਲ ਵਧੀਆ ਵਾ ਉਹ ਕਰੀ ਜਾਂਦੇ।
ਨੌਜਵਾਨਾਂ ਦੀ ਗੱਲ ਕਰਾਂ ਤਾਂ ਅੱਜ ਬਹੁਤ ਸਾਰੇ ਨੌਜਵਾਨ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਨਸ਼ਾ ਪੱਤਾ ਕਰਕੇ ਵੀ ਕਬੱਡੀ ਖੇਡਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਸਾਫ਼ ਸੁਥਰੀ ਖੇਡ ਖੇਡੋ, ਆਪਣਾ ਵੀ ਨਾਮ ਰੋਸ਼ਨ ਕਰੋ, ਆਪਣੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕਰੋ। ਹਾਂਜੀ, ਤੇ ਵਧੀਆ ਆਪਦੀ ਗੇਮ ਦਿਖਾਓ ਜੀ।
ਸੋਹਣ ਬਈ, ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਵੱਡੇ ਵੱਡੇ ਸਨਮਾਨ ਹੁੰਦੇ ਨੇ, ਤਾਂ ਜਿੱਥੇ ਤੁਹਾਡੇ ਵਰਗੇ ਵੱਡੀ ਉਮਰ ਦੇ ਕੁਝ ਨੌਜਵਾਨ ਵੀ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਸੰਸਥਾਵਾਂ ਨੇ ਜਾਂ ਕਬੱਡੀ ਪ੍ਰਮੋਟਰ ਨੇ, ਉਹਨਾਂ ਨੂੰ ਇਸ ਇਨਾਮਾਂ ਦੇ ਨਾਲ ਨਾਲ ਨਗਦ ਰਾਸ਼ੀ ਵੀ ਦੇਣੀ ਚਾਹੀਦੀ ਹੈ?
ਹਾਂਜੀ, ਹਾਂਜੀ, ਚਾਹੀਦਾ ਵੀ ਜ਼ਰੂਰ, ਨਾਲੇ ਹੌਸਲਾ ਵੀ ਹੋ ਜਾਂਦਾ ਪਲੇਅਰ ਨੂੰ। ਇੰਨੀ ਉਮਰ ਤੱਕ ਖੇਡਣਾ ਕੋਈ ਸੌਖੀ ਗੱਲ ਨਹੀਂ ਵੀ ਖੁਰਾਕ ਵੀ ਖਾਣੀ ਪੈਂਦੀ ਆ, ਪ੍ਰੈਕਟਿਸ ਕਰਨੀ ਪੈਂਦੀ ਆ। ਤੇ ਆਪਣੇ ਜਿਹੜੇ ਹੈਗੇ ਆ ਕਬੱਡੀ ਦੇ ਪ੍ਰਮੋਟਰ, ਉਹਨਾਂ ਨੂੰ ਵੀ ਚਾਹੀਦਾ ਵੀ ਮਾੜਾ ਮੋਟਾ ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਸਨਮਾਨਿਤ ਕਰਨ, ਹੌਸਲਾ ਵਧੇ ਜੀ। ਪਰ ਏਦਾਂ ਹੋ ਨਹੀਂ ਰਿਹਾ ਜੀ।
ਸੋਹਣ ਬਈ, ਦੇਖੋ ਤੁਸੀਂ ਕਿਹਾ ਵੀ ਕਿਸੇ ਨੇ ਸਪੋਰਟ ਨਹੀਂ ਕੀਤੀ, ਪਰ ਕੁਝ ਕੁ ਸਾਡੇ ਦੋਸਤ ਮਿੱਤਰ ਜ਼ਰੂਰ ਸਪੋਰਟ ਕਰਦੇ ਨੇ, ਕੋਈ ਹੈ ਇਦਾਂ ਦਾ?
ਹਾਂਜੀ, ਮੇਰੇ ਮਿੱਤਰ ਹੈਗੇ, ਮੇਰੇ ਨਾਲ ਮੁੰਡੇ ਖੇਡਦੇ ਸੀਗੇ, ਜਿਵੇਂ ਰਘਵੀਰ ਹੋ ਗਿਆ, ਸੁੱਖੀ ਹੋ ਗਿਆ, ਤੇ ਇਹ ਬੈਠੇ ਅਮਰੀਕਾ ਦੇ ਵਿੱਚ, ਆਪਣੀ ਸਪੋਰਟ ਕਰਦੇ ਆ, ਹੁਣ ਵੀ ਆਪਣੇ ਨਾਲ ਗੱਲਬਾਤ ਕਰਦੇ ਆ। ਯਾਨੀ ਇਹਨਾਂ ਦਾ ਆਪਾਂ ਨੂੰ ਵਧੀਆ ਹੌਸਲਾ ਹੈਗਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਆਪਣਾ ਜਿਹੜਾ ਮਦਦ ਕਰਦੇ ਆ।
ਸੋਹਣ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਸਾਡੇ ਕੋਲੇ ਆਏ ਸਮਾਂ ਕੱਢ ਕੇ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
ਦਰਸ਼ਕੋ, ਇਹ ਸਨ ਸੋਹਣ ਸਿੰਘ ਸੋਮਾ, ਨੰਗਲ ਤੋਂ ਕਬੱਡੀ ਖਿਡਾਰੀ, ਜਿਹੜੇ 46 ਦੀ ਏਜ ਦੇ ਵਿੱਚ ਵੀ ਅੱਜ ਕਬੱਡੀ ਦਾ ਨਾਂ ਰੋਸ਼ਨ ਕਰ ਰਹੇ ਨੇ, ਕਬੱਡੀ ਖੇਡ ਨੂੰ ਉੱਪਰ ਲੈ ਕੇ ਜਾ ਰਹੇ ਨੇ। ਪਰ ਕਿਤੇ ਨਾ ਕਿਤੇ ਇਹਨਾਂ ਦਾ ਇੱਕ ਗਿਲਾ ਵੀ ਹੈ, ਇੱਕ ਸ਼ਿਕਵਾ ਕਿ ਜਿਹੜੇ ਕਬੱਡੀ ਪ੍ਰਮੋਟਰ ਨੇ, ਅੱਜ ਅਸੀਂ ਦੇਖਦੇ ਹਾਂ ਕਿ ਕਿਸੇ ਨੂੰ ਟਰੈਕਟਰ ਦੇਤਾ, ਕਿਸੇ ਨੂੰ 51,000, ਲੱਖਾਂ ਰੁਪਏ ਦਿੱਤੇ ਜਾਂਦੇ ਆ, ਤਾਂ ਕਈ ਖਿਡਾਰੀ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਮੈਰਿਜ ਤੋਂ ਬਾਅਦ ਵੀ ਉਸ ਖੇਡ ਨੂੰ ਜਿਉਂਦਾ ਰੱਖਦੇ ਨੇ। ਤਾਂ ਆਸ ਕਰਦੇ ਹਾਂ ਕਿ ਜੋ ਵੀ ਖੇਡ ਪ੍ਰਮੋਟਰ ਇਹਨਾਂ ਨੂੰ ਦੇਖ ਰਹੇ ਹੋਣਗੇ ਤਾਂ ਅਜਿਹੇ ਖਿਡਾਰੀ ਨੇ ਜੋ ਕਬੱਡੀ ਖੇਡ ਦੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਦੀ ਸਪੋਰਟ ਕਰਨੀ ਬਣਦੀ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਦੇ ਨਾਲ ਸੰਪਰਕ ਕਰਕੇ ਜਿੱਥੇ ਕਬੱਡੀ ਪ੍ਰਮੋਟਰ ਇਨਾਮ ਦਿੰਦੇ ਨੇ, ਉੱਥੇ ਕਿਤੇ ਨਾ ਕਿਤੇ ਨਗਦ ਰਾਸ਼ੀ ਦੇ ਨਾਲ ਵੀ ਸਨਮਾਨ ਕਰਨਗੇ, ਕਿਉਂਕਿ ਬਹੁਤ ਸਾਰੇ ਇਦਾਂ ਦੇ ਹਾਲਾਤ ਬਣ ਜਾਂਦੇ ਨੇ ਖਿਡਾਰੀ ਲਈ। ਹੋਰ ਵੀ ਬਹੁਤ ਸਾਰੇ ਖਿਡਾਰੀ ਇਦਾਂ ਦੇ ਹੋਣਗੇ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਮਿਲਿਆ ਜਾ ਸਕੇ। ਫਿਲਹਾਲ ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਬਹੁਤ ਸਾਰੇ ਕਬੱਡੀ ਖਿਡਾਰੀ ਇਦਾਂ ਦੇ ਨੇ ਜਿਹੜੇ ਇਸ ਖੇਡ ਨੂੰ ਜਿਉਂਦਾ ਰੱਖਣ ਲਈ ਲਗਾਤਾਰ ਚੱਲਦੇ ਰਹਿੰਦੇ ਨੇ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs times ਦੇ ਨਾਲ।